ਇੱਕ ਪਾਸੇ ਇੰਨੀ ਸਨੋ ਆ ਹਨਾ ਬਾਈ, ਤੇ ਦੇਸ਼ ਵੀ ਆਪਾਂ ਗੱਲ ਕਰੀਏ ਇਹ ਹੈਗਾ ਬਾਹਰਲਾ, ਮਤਲਬ ਕਿ ਜੌਰਜੀਆ ਤੇ ਰਸ਼ੀਆ ਦਾ ਬਾਰਡਰ ਆ ਇਹ, ਬਿਲਕੁਲ ਨੇੜੇ ਗਦੌਰੀ ਇਲਾਕਾ ਪੈਂਦਾ। ਤਾਂ ਤੁਸੀਂ ਦੇਖ ਲਓ ਵੀ ਪੰਜਾਬੀਆਂ ਨੇ ਕਿੰਨੀ ਮਿਹਨਤ ਕੀਤੀ ਹੋਣੀ ਹੈ। ਪੰਜਾਬੀਆਂ ਨੇ ਇੱਥੇ ਵੀ ਆਪਦੇ ਜਿਹੜੇ ਹੈਗੇ ਆ ਢਾਬੇ ਖੋਲੇ ਹੋਇਆ। ਇਧਰਲੇ ਪਾਸੇ Indian food restaurant, fast food ਹੈ, ਠੀਕ ਹੈ। ਫਿਲਹਾਲ ਮੈਂ ਤੇ ਜੱਸੀ ਇੱਥੇ ਆਏ ਸੀਗੇ, ਮੈਂ ਕਿਹਾ ਚੱਲ ਚਾਹ ਚੂ ਪੀ ਕੇ ਜਾਓ, ਕਹਿੰਦਾ ਆਪਾਂ ਪੰਜਾਬੀਆਂ ਕੋਲੇ ਪੀ ਕੇ ਆਉਣੇ ਆ। ਤੇ ਇਹ ਮੁੰਡੇ ਆਪਣੇ ਪਟਿਆਲੇ ਵੱਲ ਦੇ ਆ। ਤੇ ਸਭ ਤੋਂ ਘੈਂਟ ਗੱਲ ਆ ਵੀ ਯਾਰ ਜਿੱਥੇ ਬੰਦਿਆਂ ਨੇ ਹਨਾ, ਮੰਨ ਲਾ ਮੈਂ ਕਹਿਣਾ ਵੀ ਇੱਕ ਵਾਰੀ ਮੈਂ ਵੈਸੇ ਕਹਿਣਾ ਵੀ ਚਾਹੇ ਸਾਡੇ ਬੰਦੇ ਨਰਕਾਂ 'ਚ ਹੋਣ, ਉੱਥੇ ਵੀ ਸੈੱਟ ਹੋ ਜਾਣਗੇ, ਪੂਰੀ ਦੁਨੀਆ 'ਚ ਵੀ। ਤੇ ਆਹ ਦੇਖ ਲਓ ਵੀ ਇੱਥੇ ਜਿੱਥੇ ਬਾਈ ਘੱਟੋ ਘੱਟ ਆਪਾਂ ਅੱਗੇ ਵੀਹ ਵੀਹ ਪੱਚੀ ਪੱਚੀ ਫੁੱਟ ਬਰਫ਼ ਪੈਂਦੀ ਆ, ਤੇ ਉੱਥੇ ਬੰਦਿਆਂ ਨੇ ਕਿੱਦਾਂ ਮਿਹਨਤਾਂ ਕੀਤੀਆਂ। ਲਾ ਤੁਹਾਨੂੰ ਅੰਦਰ ਦਿਖਾਉਣਾ ਵੀ ਇਹਦੇ ਕੀ ਆ ਹਨਾ। ਸੋ ਬਾਹਰੋਂ ਮੈਗੀਆਂ ਮੂਗੀਆਂ ਤੇ ਇਧਰਲੇ ਪਾਸੇ ਬਹਿਣ ਦਾ ਸਮਾਨ। ਰਾਤ ਅਸੀਂ ਦੱਸਦੇ ਸੀ, ਕਹਿੰਦਾ ਸਾਰਿਆਂ ਨਾਲੋਂ ਵੱਧ ਪੈਸੇ ਬਣਾਉਂਦੇ ਆ ਜਿਹੜੇ ਆਹ ਬਰਫ਼ ਚੱਕਣ ਵਾਲੇ, ਕਿਉਂਕਿ ਆਹ ਗੱਡੀਆਂ ਆ ਲਾਉਣ ਵਾਸਤੇ, ਪਾਰਕਿੰਗ ਵਾਸਤੇ ਬਰਫ਼ਾਂ ਨੂੰ ਚੱਕਣਾ ਪੈਂਦਾ। ਤੇ ਇਧਰਲੇ ਪਾਸੇ ਆਪਾਂ ਚੱਲਦੇ ਹਾਂ ਹੁਣ ਅੰਦਰ। ਫਿਲਹਾਲ ਇੱਧਰ ਆ ਗਿਆ ਇਹਨਾਂ ਦਾ ਬਹਿਣ ਵਾਲਾ। ਵੈਸੇ ਇਹਨਾਂ ਦਾ ਟੇਕ ਅਵੇ ਸਰਵਿਸ ਹੈ ਵੀ ਤੁਸੀਂ ਕਦੇ ਆਓਗੇ ਤਾਂ ਲੈ ਕੇ ਜਾ ਸਕਦੇ ਹੋ। ਬਾਕੀ ਇਹਨਾਂ ਨੇ ਦਰਵਾਜ਼ਾ ਕੋਈ ਨਹੀਂ ਲਾਇਆ ਤੇ ਆਹ ਚੀਜ਼ਾਂ ਜਿਹੜੀਆਂ ਓਪਨ ਹੀ ਪਈਆਂ ਰਹਿੰਦੀਆਂ, ਠੀਕ ਹੈ। ਇੱਥੋਂ ਕੋਈ ਚੋਰੀ ਚੋਰੀ ਨਾ ਦਾ ਕੋਈ ਆਪਾਂ ਗੱਲ ਕਰੀਏ ਹੁੰਦਾ ਨਹੀਂਗਾ।
ਕਿੱਦਾਂ ਦੀ ਸਾਇਦ ਗਦੋਰੀ ਵਿੱਚ ਗਦੋਰੀ ਵਿੱਚ
ਫਿਲਹਾਲ ਆਪਾਂ ਪਹੁੰਚੇ ਹਾਂ। ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਹੋਰ ਠੀਕ ਹੋ? ਹੋਰ ਫਿਰ ਬਾਈ ਆਹ ਸਾਡਾ ਭਰਾ ਨੇਪਾਲ ਤੋਂ ਆ ਤੇ ਇਹ ਬਾਈ ਦੋਨੇ ਜਣੇ ਪੰਜਾਬੀ ਆ। ਇਹਨਾਂ ਦੋਨਾਂ ਦਾ ਮੰਨ ਲਾ ਜਿਵੇਂ ਆਪਣੇ ਪੰਜਾਬ 'ਚ ਪੰਜਾਬੀਆਂ ਤੇ ਨੇਪਾਲੀਆਂ ਦਾ ਚੱਲਦਾ ਹੈ ਨਾ ਢਾਬੇ, ਉਵੇਂ ਇੱਥੇ ਚਲਾਈ ਬੈਠਾ ਹੈ ਨਾ। ਸੋ ਇਧਰ ਬਾਈ, ਇਧਰ ਕੀ ਬਣਾਈ ਜਾਂਦਾ ਬਾਈ ਫਿਰ?
ਟਿੱਕੀ ਟਿੱਕੀ।
ਅੱਛਾ, ਬਰਗਰ, ਬਰਗਰ ਵਾਲੀਆਂ ਟਿੱਕੀਆਂ ਲਾਈ ਜਾਂਦਾ। ਤੇ ਆਹਾ ਫਿਰ ਇਹਦਾ ਸਮਾਨ ਆ ਬਾਈ ਇਹ ਸਾਰਾ। ਆਹ ਕੀ ਹੈ? ਅੱਛਾ, ਇਹ ਚਿਕਨ। ਪਰ ਇਹ ਚਿਕਨ ਇੱਥੇ ਆ ਕੇ ਛੋਟਾ ਹੋ ਗਿਆ, ਇਹ ਕੀ ਹੋ ਗਿਆ ਇਹਨੂੰ ਹੈ?
ਕੀਮਾ ਬਣਾਇਆ ਜੀ, ਕੀਮਾ ਟਿੱਕੀਆਂ ਬਣਾਉਣੀਆਂ।
ਅੱਛਾ, ਕੀਮਾ ਇਹਨੂੰ ਬਣਾਉਂਦੇ ਆ ਕੀਮਾ। ਓਹੋ ਹੋ, ਦੇਖ ਲਓ ਭਾਈ। ਹੋਰ ਭਾਈ ਆਪਣਾ ਕਿਹੜਾ ਪਿੰਡ ਆ ਫਿਰ? ਇਹ ਅੰਮ੍ਰਿਤਸਰ ਤੋਂ, ਮੈਂ ਹੀ ਦੱਸ ਦੇਣਾ।
ਮੈਂ ਜੀ ਅੰਮ੍ਰਿਤਸਰ ਤੋਂ।
ਇਹ ਕਹਿੰਦੇ ਯਾਰ ਅਸੀਂ ਬੋਲਦੇ ਘੱਟ ਆ। ਤੇ ਇਹ ਬਾਈ ਪਟਿਆਲੇ ਤੋਂ ਆ ਹੈਨਾ।
ਹਾਂਜੀ।
ਇਹ ਭਾਈ ਮੁੰਡਾ ਹੈਗਾ ਆਪਾਂ ਨੂੰ ਪਤਾ ਸਰਹੰਦ ਤੋਂ। ਤੇ ਇੱਥੇ ਜਿਹੜਾ ਆਹ ਆਹ ਕਿਹੜੇ ਹਿਸਾਬ ਨਾਲ ਯਾਰ ਚੁੱਲ੍ਹਾ ਬਾਈ ਫਿਰ ਇਹ?
ਇਹ ਜੀ ਹੈਗੀ ਭੱਠੀ ਆ।
ਆਹ ਭੱਠੀ ਆ ਇਹ, ਮੰਨ ਲਾ ਕਿਵੇਂ ਕਿਹੜੇ ਹਿਸਾਬ ਦੀ ਭੱਠੀ ਆ ਬਾਈ ਫਿਰ ਇਹ?
ਹਾਂ, ਪੀਜ਼ੇ ਵਗੈਰਾ, ਪੀਜ਼ਾ।
ਅੱਛਾ, ਪੀਜ਼ਾ ਪੂਜਾ ਬਣਾਉਣ ਵਾਲੀਆਂ ਭੱਠੀਆਂ ਇਹੋ ਜਿਹੀਆਂ ਹੁੰਦੀਆਂ। ਤੇ ਇੱਥੇ ਸਾਰੀ ਜਿਹੜੀ ਬਲੋਰ ਚੱਲਣਾ ਪੈਂਦਾ ਤੇ ਆਹ ਸਾਰਾ ਦਾ ਸਾਰਾ ਸਿਸਟਮ ਹੈ। ਆਹ ਆਹ ਹੀਟਰ ਆ ਹਨਾ, ਪਾਣੀ ਵਾਲਾ, ਪਾਣੀ ਵਾਲਾ।
ਇਹ ਪਾਣੀ ਵਾਲਾ, ਪਾਣੀ ਵਾਲਾ।
ਤੇ ਇਧਰਲੇ ਪਾਸੇ ਇਹਨਾਂ ਦੀ ਫਰਿੱਜ ਆ ਗਈ ਸਾਰੀ, ਤੇ ਇਧਰ ਆਟਾ ਹੈ ਤੇ ਇਧਰੋਂ ਫਿਰ ਚਲਾਉਂਦੇ ਆ ਕੰਮ ਹੈ ਨਾ। ਸੋ ਕਿੰਨਾ ਚਿਰ ਹੋ ਗਿਆ ਬਾਈ ਤੁਹਾਨੂੰ ਇੱਥੇ ਨੂੰ?
ਇੱਥੇ ਆਪਾਂ ਨੂੰ ਜੀ ਗਦੌਰੀ ਚ ਹੋ ਗਏ ਦੋ ਸਾਲ ਹੋ ਗਏ ਜੀ।
ਗਦੌਰੀ ਦੋ ਸਾਲ। ਇਹ ਲੋਕੇਸ਼ਨ ਦਾ ਨਾਂ ਕੀ ਹੈ?
ਗੋਦਾਵਰੀ।
ਨਹੀਂ, ਆਹ ਆਪਣੇ ਜਿਹੜਾ
ਹਾਏ ਮੇਨ ਸੈਂਟਰ ਹੈ ਮਤਲਬ ਕਿ ਗੋਦਾਵਰੀ ਦਾ।
ਮੇਨ ਸੈਂਟਰ ਆ ਗਦੌਰੀ ਦਾ, ਜਿੱਥੇ ਆਪਾਂ ਹੁਣ ਖੜੇ ਆ ਫਾ। ਠੀਕ ਆ। ਇਹ ਇਹ ਕੱਲੀ ਮੈਨੂੰ ਚਾਹ ਮੈਂ ਤਾਂ ਕੱਲ ਦੀ ਇੱਥੇ ਆਈ ਨਹੀਂ ਵੈਸੇ। ਇਹ ਲੌਂਗ ਇਲਾਇਚੀਆਂ ਵਾਲੀ ਚਾਹ ਇਹੀ ਪਿਆਉਂਦੇ ਆ ਮੈਨੂੰ ਲੱਗਦਾ ਹਨਾ। ਆਹ ਇਲਾਇਚੀਆਂ ਪਾਈ ਬੈਠੇ ਤੇ ਆਹ ਚਾਹ, ਠੀਕ ਹੈ।
ਲਾਚੀਆਂ, ਅਦਰਕ ਸਾਰੇ।
ਤੇ ਇਹਨਾਂ ਨੇ ਪੱਕਾ ਤੌਰ ਤੇ ਲਾਇਆ ਹੋਇਆ। ਇਹ ਇਹ ਕੀ ਆ ਯਾਰ ਬਾਈ ਉੱਤੇ ਫਿਰ ਇਹੋ ਜਿਹੀਆਂ ਛੱਤਾਂ ਕਾਹਦੇ ਹਿਸਾਬ ਨਾਲ ਹੈ?
ਇਹ ਵਾਟਰਪ੍ਰੂਫ ਹੁੰਦੀ ਹੈ।
ਇਹ ਵਾਟਰ, ਇਹ ਕੰਟੇਨਰ ਆ ਹੈ, ਪੱਕਾ ਲੱਗਿਆ ਹੋਇਆ ਥੱਲੇ, ਇੰਸੂਲੇਸ਼ਨ ਹੁੰਦੀ ਹੈ।
ਇਨਸੂਲੇਸ਼ਨ।
ਤੇ ਇਧਰੋਂ ਆਹ ਸਾਰੀਆਂ ਚੀਜ਼ਾਂ। ਸੋ ਦੇਖ ਲਓ ਭਾਈ ਬੰਦੇ, ਮੈਂ ਕਹਣਾ ਵੀ ਇੰਨੀ ਬਰਫ਼ ਦੇ ਵਿੱਚ ਵੀ ਪੰਜਾਬੀ ਮਿਲ ਜਾਣੇ ਤੁਹਾਨੂੰ। ਜੇ ਬੰਦਾ ਨਰਕ 'ਚ ਜਾਊਗਾ ਉੱਥੇ ਹੀ ਮਿਲ ਜਾਣਾ, ਪੰਜਾਬੀ ਦੇ ਆਲੂ ਨਹੀਂ ਕਿਤੇ ਰਹਿੰਦੇ ਹਨਾ ਦੁਨੀਆ ਦੇ ਵਿੱਚ। ਹਜੇ ਬੰਦੇ ਕਹਿੰਦੇ ਨਾਲੇ ਘੱਟ ਆ ਯਾਰ ਆਪਣੇ ਵੀ ਆਬਾਦੀ ਘੱਟ ਤੇ ਬਾਹਰ ਵੱਧ ਹੋਣੇ ਆ, ਬਾਹਰ ਬਹੁਤ ਹੈ। ਤਾਂ ਦੇਖ ਠੰਡ ਠੁੰਡ ਨਹੀਂ ਲੱਗਦੀ ਤੁਹਾਨੂੰ?
ਠੰਡ 'ਚ ਹੀ ਰਹਿੰਦੇ ਆ।
ਠੰਡ 'ਚ ਹੀ ਰਹਿੰਦੇ ਆ। ਲਓ ਫਿਰ ਤੁਹਾਨੂੰ ਬਾਹਰ ਦਾ ਵੀ ਹੈ ਯੂਜ਼ ਟੂ ਹੋ ਗਏ।
ਹਾਂਜੀ, ਯੂਜ਼ ਟੂ ਹੋ ਗਏ ਜੀ, ਯੂਜ਼ ਟੂ ਹੋ ਗਏ ਯੂਜ਼।
ਆਹ ਬੰਦਾ ਥੋੜੀ ਜਿਹੀ ਵੱਧ ਮੰਨਦਾ ਮੈਨੂੰ ਲੱਗਦਾ ਹਨਾ, ਇਹ ਨਵਾਂ ਹੀ ਹੈ, ਠੰਡ ਦਾ ਨਵਾਂ।
ਇਹ ਨਵਾਂ ਹੀ ਹੈ ਜੀ। ਠੰਡ ਦਾ ਨਵਾਂ।
ਲਓ ਬਈ ਤੁਹਾਨੂੰ ਦਿਖਾਉਣੇ ਇੱਕ ਇਧਰੋਂ ਬਾਹਰਲਾ ਵਿਊ, ਤੇ ਵਾਕਈ ਬਈ ਬਹੁਤ ਔਖਾ ਕੰਮ ਹੈ। ਤੇ ਜੇ ਅੰਦਰੋਂ ਦੇਖਿਆ ਜਾਵੇ ਤਾਂ ਇਦਾਂ ਸਾਰੇ ਜਿਹੜੇ ਸਾਡੇ ਬੰਦਿਆਂ ਨੇ ਮਿਹਨਤਾਂ ਕਰਕੇ ਸੈਟਅਪ ਕੀਤੇ ਆ ਯਾਰ ਵੀ ਹਨਾ, ਕਿੰਨਾ ਮਾਣ ਹੁੰਦਾ ਵੀ ਜਦੋਂ ਸਾਡੇ ਬੰਦੇ ਇਹੋ ਜਿਹੀ ਬਰਫਾਂ ਦੇ ਟਿੱਬਿਆਂ 'ਚ ਦੀਂਦੇ ਹਨ ਆ ਵੀ ਗੋਰਿਆਂ ਦੇ ਦੇਸ਼ਾਂ ਦੇ ਵਿੱਚ ਵੀ ਜਦੋਂ ਸਾਡੇ ਵਾਲਿਆਂ ਨੇ ਕੰਮ ਖੋਲ੍ਹੇ ਆ ਨਾ, ਤੇ ਵਾਕਈ ਮਾਣ ਨਾਲ ਸਿਰ ਉੱਚਾ ਹੁੰਦਾ ਵੀ ਵਾਕਈ ਯਾਰ ਸਾਡੀ ਕੌਮ ਆ ਜਿਹੜੀ ਨਾ ਬਹੁਤ ਮਿਹਨਤੀ ਹੈ। ਤੇ ਹਰ ਦੁਨੀਆ ਦੇ ਹਰ ਕੋਨੇ 'ਚ ਆਪਾਂ ਗੱਲ ਕਰਕੇ ਇਹਨਾਂ ਨੇ ਨਾਂ ਚਮਕਾਇਆ। ਸੋ ਕਦੇ ਵੀ ਇੱਥੇ ਗਦੌਰੀ ਆਓ ਤਾਂ ਇੰਡੀਅਨ ਫਾਸਟ ਫੂਡ ਤੇ ਜ਼ਰੂਰ ਹੋ ਕੇ ਜਾਇਓ ਬਾਈ, ਠੀਕ ਹੈ। ਇੱਥੇ ਸਾਰੀਆਂ ਇਦਾਂ ਹੀ ਹੁੰਦੀਆਂ, ਮੰਨ ਲਾ ਲੱਕੜ ਦੀਆਂ ਤਾਂ ਨੂੰ ਬਹਿਣਾ, ਤੇ ਇਹ ਥੱਲੇ ਪੂਰਾ ਪੱਕਾ ਬਣਿਆ ਹੋਇਆ ਮੰਨ ਲਾ, ਠੀਕ ਆ, ਫਰਸ਼, ਤੇ ਉਹਦੇ ਉੱਤੇ ਜਿਹੜਾ ਕੰਟੇਨਰ ਦੇ ਥਰੂ ਇਹਨਾਂ ਨੇ ਜਿਹੜਾ ਹੈਗਾ ਇੰਡੀਅਨ ਫੂਡ ਰੈਸਟੋਰੈਂਟ ਬਣਾਇਆ ਹੋਇਆ। ਸੋ ਬਾਈ ਬਹੁਤ ਘੈਂਟ ਲੱਗਦੀ ਹੈ ਗੱਲ, ਤੇ ਵਾਕਈ ਵਿਊ ਦੇ ਹੀ ਵੱਟ ਕੱਢੇ ਪਏ ਆ ਜਿਹਨੂੰ ਕਰਕੇ ਬਹੁਤ ਜ਼ਿਆਦਾ ਇੱਥੇ ਅਰਬ ਦੇ ਲੋਕ ਆਉਂਦੇ ਆ, ਇੰਡੀਅਨ ਦੇ ਆਉਂਦੇ ਆ। ਜੇਕਰ ਤੁਸੀਂ ਵੀ ਕਿਤੇ ਘੁੰਮਣਾ ਚਾਹੁੰਦੇ ਹੋ, ਮੰਨ ਲਓ ਜੌਰਜੀਆ ਘੁੰਮਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਫਿਲਹਾਲ ਜੱਸੀ ਦਾ ਬਹੁਤ ਬਹੁਤ ਧੰਨਵਾਦ। ਆਹ ਗੱਡੀਆਂ ਤੋਂ ਬਿਨਾਂ ਇੱਥੇ ਪਹੁੰਚਣਾ ਬਹੁਤ ਅਸੰਭਵ ਹੈ।